ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਮੇਲੇ ਦੀ ਤਿਆਰੀ ਹੋ ਰਹੀ ਆ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤੇ ਪਹੁੰਚੇ ਹੋਏ ਆ ਜੀ ਸਹੌਲੀ। ਤੇ ਅੱਜ ਮੌਸਮ ਵੀ ਬੜਾ ਸੋਹਣਾ, ਦੋ ਵਾਰ ਮੀਂਹ ਦੀਆਂ ਵੀ ਝੱਟਾਂ ਲੱਗ ਗਈਆਂ ਤੇ ਤਕਰੀਬਨ 4 ਕੁ ਵਜੇ ਦਾ ਟਾਈਮ ਹੋ ਚੁੱਕਿਆ ਤੇ ਇੱਥੋਂ 100 ਕਿਲੋਮੀਟਰ ਦੀ ਬਾਟ ਹੈ ਸਾਨੂੰ। ਸੋ ਅੱਜ ਵਾਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਮੇਲੇ ਦੀਆਂ ਤਿਆਰੀਆਂ ਕਿਵੇਂ ਕਿਵੇਂ ਹੁੰਦੀਆਂ ਨੇ, ਉਹ ਸਾਰੀਆਂ ਦਿਖਾਵਾਂਗੇ, ਕਿਹੜੀਆਂ ਕਿਹੜੀਆਂ ਫਰਮਾਂ। ਵੈਸੇ 20 ਤਰੀਕ ਨੂੰ ਸਵੇਰੇ ਇਹ ਵੀਡੀਓ ਪੈ ਜਾਣੀ ਹੈ ਤੇ 20 ਤਰੀਕ ਦਾ ਹੀ ਜਿਹੜਾ ਮੇਲਾ ਹੈ, ਠੀਕ ਹੈ ਜੀ। ਤੇ ਇੱਕ ਟਰਾਲੀ ਟਰੈਕਟਰ ਪਿੱਛੇ ਜਾਣੀ ਹੈ। ਤੇ ਪਹਿਲਾਂ ਟਰਾਲੀ ਦੇਖੋ ਤੁਸੀਂ, ਕਿੰਨੀ ਸੋਹਣੀ ਲੱਗਦੀ ਹੈ। ਰਾਤ 2-3 ਵਜੇ ਤੱਕ ਸਟਿੱਕਰ ਹੋਈ ਗਏ ਟਰਾਲੀ ਦੇ, ਸਿੱਧੀ ਸੋਬਰ ਜੀ ਆ, ਬਹੁਤ ਸੋਹਣੀ ਟਰਾਲੀ ਹੈ ਬਾਈ। ਹੁਣ ਸਾਰੀ ਮਤਲਬ ਲਾਈਟਾਂ ਲੁੱਟਾਂ ਦੀ ਫਿਟਿੰਗ ਹੋ ਗਈ ਤੇ ਕਲਰ ਕੁਲਰ ਬਾਕੀ ਆਪਾਂ ਤੁਹਾਨੂੰ ਮੇਲੇ 'ਚ ਦਿਖਾਵਾਂਗੇ। ਤੇ ਚੱਲਦੇ ਆ ਹੁਣ, ਇੱਕ ਟਰਾਲੀ ਬਾਹਰ ਉਹ ਜੀਪ ਪਿੱਛੇ ਪਾਈ ਹੋਈ ਹੈ ਤੇ ਉਹਦੇ ਵਿੱਚ ਇੱਕ ਛੋਟੀ ਵੀ ਹੈ ਗਿੱਲ ਰੌਂਤੇ ਬਾਈ ਵਾਲੀ, ਉਹ ਵੀ ਟਰਾਲੀ, ਇੱਕ ਟੈਂਕੀ ਵੀ ਚੱਲੀ ਹੈ ਹਨਾ, ਤੇ ਬਾਕੀ ਟਿੱਲਰ ਵੀ ਲੈ ਕੇ ਚੱਲੇ ਆ ਤੇ ਇੱਕ ਦੋ ਆਈਟਮਾਂ ਹੋਰ ਆ। ਸੋ ਤੁਹਾਨੂੰ ਆਪਾਂ ਤੁਹਾਨੂੰ ਸਿੱਧੀਆਂ ਮੇਲੇ 'ਤੇ ਪਹੁੰਚ ਕੇ ਦਿਖਾਉਂਦੇ ਆ। ਸੋ ਚੱਲਦੇ ਆ, ਜ਼ਿਆਦਾ ਟਾਈਮ ਨਾ ਖਰਾਬ ਕਰੀਏ ਤੇ ਚਲੋ ਟੈਂਕੀ ਦਿਖਾਈ ਦਿੰਦੇ ਆ ਆਪਾਂ ਤੁਹਾਨੂੰ। ਦੇਖੋ ਜੀ ਟੈਂਕੀ, ਆਹ ਵਾਲੀ ਟੈਂਕੀ ਵੀ ਮੇਲੇ 'ਚ ਲੈ ਕੇ ਜਾਣੀ ਹੈ। ਇਹ ਹੈਗੀ ਹੈ ਜੀ, ਇਹ ਟੈਂਕੀ ਕਿਹਦੀ ਹੈ, ਕਿਹਦੀ ਹੈ, ਕਿਹਦੀ ਹੈ? ਗੁਲਾਬ ਸਿੱਧੂ ਬਾਈ ਦੀ। ਮਾਰੋ ਤੇ ਇਹਨੂੰ ਦੂਜੀ ਆਪਣੀ ਮਸ਼ੀਨ ਵੀ ਲੱਗੀ ਆ। ਹੋਰ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ। ਲਓ ਜੀ ਮਿੱਤਰੋ, 11 ਵਜੇ ਦਾ ਟਾਈਮ ਹੋ ਚੁੱਕਿਆ ਤੇ ਸਮਾਨ ਪਹੁੰਚ ਗਿਆ ਸਾਰਾ ਤੇ ਟਰਾਲੀ, ਟੈਂਕੀ, ਟਿੱਲਰ, ਇੱਕ ਛੋਟੀ ਟਰਾਲੀ ਤੇ ਇੱਕ ਉਹ ਪਰਾਂ ਟਰਾਲੀ ਖੜੀ ਹੈ, ਠੀਕ ਹੈ ਜੀ। ਸੋ ਭਾਈ ਮਹਿਲ ਮੁਬਾਰਕ ਰਿਜ਼ੋਰਟ ਹੈ ਤੇ ਐਡਾ ਕੁ ਵੱਡਾ ਧਾਮ ਜਾਮ ਹੈ ਵੀ ਮਤਲਬ ਮੈਂ ਕੁਝ ਕਹਿ ਨਹੀਂ ਸਕਦਾ। ਸਵੇਰੇ ਇਕੱਠ ਹੀ ਦੱਸੂਗਾ ਕੱਲ੍ਹ ਵਾਲੇ ਬਲੌਗ 'ਚ ਜਿਹੜਾ ਆਪਾਂ ਅਗਲੇ ਦਿਨ ਪਾਵਾਂਗੇ। ਇਹ ਵੀਡੀਓ 20 ਤਰੀਕ ਨੂੰ ਸਵੇਰੇ ਪੈ ਜਾਣੀ ਹੈ ਵੈਸੇ। ਤੇ ਹੁਣ ਸਟਾਲਾਂ ਆ ਰਹੀਆਂ ਨੇ। ਤੇ ਸੈਂਡੀ, ਮੈਨੂੰ ਇੱਕ ਲੱਗਦਾ ਵੀ ਜਿਵੇਂ ਮਤਲਬ ਜਿਹੜੀਆਂ ਕੰਪਨੀਆਂ ਬਹੁਤ ਟਾਈਮ ਤੋਂ ਮੇਲੇ ਕਰਾ ਰਹੀਆਂ ਨੇ ਤਾਂ ਉਹਨਾਂ ਨੂੰ ਪੱਕਾ ਪਤਾ ਵੀ ਅਸੀਂ ਨੇ ਮਤਲਬ 2-3 ਵਜੇ ਵਾਲੇ ਟਾਈਮ ਹੀ ਜਾਣਾ।
ਹਾਂਜੀ ਹਾਂ, ਪਤਾ ਕੀ ਹੈ, ਦੇਖੋ ਜਿਹੜਾ ਕੰਪਨੀ ਹੈ ਜੀ, ਜਿਵੇਂ ਜਦੋਂ ਕੋਈ ਕੰਮ ਚੱਲਦਾ, ਆਪਾਂ ਚਾਹੇ ਮੇਲੇ ਦੀ ਤਿਆਰੀ ਕਰਦੇ ਹਾਂ, ਤੁਰਦੇ ਤੁਰਦੇ ਟਾਈਮ ਲੱਗ ਏ ਜਾਂਦਾ।
ਕੁਛ ਐਂ ਹੁੰਦਾ ਵੀ ਟ੍ਰੈਫਿਕ ਘਟ ਜਾਣੀ ਹੈ, ਟ੍ਰੈਫਿਕ ਘਟ ਜਾਣੀ ਹੈ, ਮੇਲਿਆਂ 'ਚ ਰਸ਼ ਘਟ ਜਾਣਾ।
ਵੱਡੀਆਂ ਮਸ਼ੀਨਰੀਆਂ ਨੇ ਤਾਂ ਫਿਰ ਜ਼ਿਆਦਾਤਰ ਬੰਦੇ ਰਾਤ ਨੂੰ ਹੀ ਮਸ਼ੀਨਾਂ
ਰਾਤ ਨੂੰ, ਹਾਂ, ਬਿਲਕੁਲ ਬਿਲਕੁਲ। ਸੋ ਕਾਫੀ ਕੰਬਾਈਨ ਇੰਡਸਟਰੀ ਜਿਹੜੀ ਇੱਥੇ ਪਹੁੰਚ ਵੀ ਚੁੱਕੀ ਹੈ ਤੇ ਇੰਨੀ ਕੰਬਾਈਨ ਇੰਡਸਟਰੀ ਤੇ ਇੰਨੀ ਕੁ ਜ਼ਿਆਦਾ ਮਸ਼ੀਨਰੀ ਸੈਂਡੀ ਮੈਂ ਬੜੇ ਕਿਸਾਨ ਮੇਲਿਆਂ 'ਚ ਵੀ ਨਹੀਂ ਦੇਖੀ ਯਾਰ।
ਨਹੀਂ, ਬਹੁਤ ਜ਼ਿਆਦਾ ਵਧੀਆ, ਮਤਲਬ ਇੱਕ ਤਾਂ ਅਰੇਂਜਮੈਂਟ ਬਹੁਤ ਵਧੀਆ ਹੋਇਆ।
ਅਰੇਂਜਮੈਂਟ ਜਿਹੜਾ ਉੱਪਰ, ਮਤਲਬ ਉੱਪਰ ਵੀ ਹੈ ਨਾ, ਟੈਂਟ ਦਾ ਸਾਰਾ ਹੋਇਆ।
ਸਾਰਾ ਮਤਲਬ ਕਿ।
ਹਾਂ ਹਾਂ।
ਤੇ ਪਲੱਸ ਇੱਕ ਗੱਲ ਹੋਰ ਆ ਵੀ ਮਸ਼ੀਨਰੀ ਉਰੇ ਲੱਗੀ ਵੀ ਸੋਹਣੀ ਲੱਗ ਰਹੀ ਹੈ ਤੇ ਲੱਗੀ ਵੀ ਬਹੁਤ ਹੋਈ ਆ।
ਲੱਗੀ ਵੀ ਬਹੁਤ ਹੈ। ਕੱਲਾ ਐਂ ਤਾਂ ਨਹੀਂ ਹੈ ਵੀ ਮਤਲਬ ਵੀ ਜਿਵੇਂ ਪੋਟੈਟੋ ਫਾਰਮਰਾਂ ਦਾ ਕਹੇ ਤੇ ਵੀ ਆਪਾਂ ਕੱਲਾ ਪੋਟੈਟੋ ਫਾਰਮਰ
ਕੱਲਾ ਕਹਿ ਨਹੀਂ ਸਕਦੇ ਵੀ ਆਲੂ ਵਾਲਿਆਂ ਵਾਸਤੇ, ਸਾਰਿਆਂ ਵਾਸਤੇ ਹੀ ਹੈ।
ਸਾਰਾ ਕੁਝ ਹੈ। ਸੋ ਭਾਈ ਮਹਿੰਦਰਾ ਟਰੈਕਟਰ ਵੀ ਆ, ਉਹ ਖੜਾ ਨਵਾਂ ਜਿਹੜਾ PS ਜਿਹੜਾ ਮਤਲਬ ਕਾਫੀ ਵਿਵਾਦਾਂ 'ਚ ਰਿਹਾ ਟਰੈਕਟਰ। ਸੈਂਡੀ, ਉਹ ਟਰੈਕਟਰ ਦੀ ਸਭ ਤੋਂ ਪਹਿਲਾਂ ਵੀਡੀਓ ਆਪਾਂ ਨੇ ਸਰਹੰਦ ਉੱਥੋਂ ਪਾਈ ਤੀ।
CRD ਹੈ?
CRD ਨਹੀਂ, ਟਰਬੋ ਵਾਲਾ।
ਟਰਬੋ ਵਾਲਾ।
ਹਾਂ, ਟਰਬੋ ਵਾਲਾ। ਤੇ ਆਹ tractor 605 PS with all accessory. ਇਹ ਮਤਲਬ ਸਾਦੇ ਚ ਆ ਗਿਆ, ਜਿਹੜਾ ਤੂੰ 655 ਕਹਿੰਦਾ ਉਹੀ ਚੀਜ਼ ਹੈ, ਟਾਇਰ ਸਾਈਜ਼ ਸੇਮ ਹੀ ਹੈ। ਤੇ ਇਹ ਸਾਦੇ ਇੰਜਣ ਚ ਆ ਗਿਆ, ਉਹ CRD ਆ ਗਿਆ। ਹੈ ਸਾਦਾ ਇੰਜਣ।
ਹਾਲਾਂਕਿ ਪਰ ਤੈਂ ਅਸੀਂ ਖੇਤੀ ਨਹੀਂ ਕਰਦੇ ਹੈਗੇ, ਪਰ ਅਸੀਂ ਲੈਣਾ ਜ਼ਰੂਰ
ਹਾਂ, ਤੇ ਬਹੁਤ ਸਮਾਨ ਹੈ ਜੀ। ਇਹ ਆ ਗਿਆ ਲੈਂਡ ਫੋਰਸ ਦੇ ਇੱਧਰ, ਉਹ ਸਾਹਮਣੇ ਹਾਲੈਂਡ, ਉਹ ਕੰਬਾਈਨ ਦੀ ਵੀ ਡਿਲੀਵਰੀ ਹੈ। ਸੋ ਕੱਲ੍ਹ ਨੂੰ ਕਾਫੀ ਕੰਬਾਈਨਾਂ ਦੀ ਇੱਥੇ ਜਿਹੜੀ ਡਿਲੀਵਰੀ ਹੋਣੀ ਹੈ, ਕਰਤਾਰ ਦੀ ਹੋਣੀ ਹੈ, ਪ੍ਰੀਤ ਦੀਆਂ ਹੋਣੀ ਹੈ, ਹਨਾ। ਸੋ ਆਹ ਨਿਊ ਹਾਲੈਂਡ ਕੰਬਾਈਨ ਆਪਾਂ ਦਿਖਾਈ ਹੈ, ਸੁਰਿੰਦਰਾ KS, ਕਾਫੀ ਕੰਬਾਈਨਾਂ ਜਿਹੜੀਆਂ ਕੱਲ੍ਹ ਨੂੰ ਇੱਥੇ ਪਹੁੰਚਣੀਆਂ। ਤੇ ਆਹ ਦੇਖੋ ਜੀ, ਇੱਧਰ ਆ ਗਿਆ ਡਿਵੈਲਪ ਵਾਲਿਆਂ ਦਾ, ਬਾਈਆਂ ਦਾ, ਤੇ ਉਧਰ ਜੱਗੀ ਵਾਲਿਆਂ ਦੇ ਆ ਟਿੱਲਰ। ਆਹ ਦੇਖੋ ਹਾਲੈਂਡ ਕਿੱਡਾ ਵੱਡਾ ਟਰੈਕਟਰ ਖੜਾ ਉੱਥੇ ਵੀ। ਸੈਂਡੀ ਆ ਜਾ, ਉਹ ਟਰੈਕਟਰ ਦੇਖ ਕੇ ਆਈਏ।
ਉਹ ਜੀ 10 ਟਰੈਕਟਰਾਂ ਨੂੰ ਮਿਲਾ ਕੇ ਮੈਨੂੰ ਲੱਗਦਾ ਉਹ ਤੋਂ ਵੀ ਵੱਡਾ ਹੈਗਾ।
<laughs> ਉਹ ਤੋਂ ਵੀ ਬੜਾ ਟਰੈਕਟਰ ਹੈ। ਰੋਬ ਇਹ ਦੇਖ, ਇੱਥੇ ਖੜਾ ਅੱਖਾਂ ਕੱਢਦਾ ਸੈਂਡੀ, ਹੈਂ?
ਇਹ ਐਂ ਲੱਗਦਾ ਜਿਵੇਂ ਥੈਨੋਸ ਨਹੀਂ ਹੁੰਦਾ ਜੀ।
ਹਾਂ।
ਉਹ ਚੀਜ਼ ਲੱਗਦੀ ਹੈ।
ਅੱਖਾਂ ਕੱਢਦਾ ਉਰੇ ਖੜਾ ਟਰੈਕਟਰ ਇਹ। ਸੋ ਜਿੱਡੇ ਜਿੱਡੇ ਮਤਲਬ ਪਿੱਛੇ ਵਾਲੇ ਟਾਇਰ ਆ, ਉਹ ਤੋਂ ਬੜੇ ਤੇ
ਉਹ ਤੋਂ ਵੀ ਦੁੱਗਣਾ, ਚੌੜਾਈ 'ਚ ਦੁੱਗਣਾ ਆ ਗਿਆ। ਹਾਈਟ ਚਲੋ ਸੇਮ ਆ ਗਈ।
200, 250 ਹਾਰਸ ਪਾਵਰ ਟਰੈਕਟਰ ਦੀ ਪਾਵਰ ਹੋਊਗੀ। ਫਰੰਟ ਬਿੱਟ ਦੇਖ ਜਿੰਨਾ ਮੈਂ ਬੇਲਰਾਂ ਵਾਲੇ, ਬੇਲਰਾਂ ਵਾਲੇ, ਬਿਲਕੁਲ, ਬਿਲਕੁਲ।
ਬੇਲਰਾਂ ਤੇ ਚੱਲਦਾ ਹੋਣਾ, ਹਨਾ?
ਹਾਈਟ ਹੈ ਦੇਖ ਤੂੰ, ਕੰਬਾਈਨ ਜਿੰਨੀ ਤਾਂ ਹਾਈਟ ਹੈ ਸੈਂਡੀ ਇਹਦੀ। ਉਹ ਕੰਬਾਈਨ ਨਾਲ ਤੂੰ ਇੱਥੇ ਖੜਾ ਦੇਖ, ਜੱਜ ਕਰ ਤੂੰ, ਉਹ ਕੰਬਾਈਨ ਨਾਲੋਂ ਵੱਧ ਹਾਈਟ ਹੈ ਇਹਦੀ।
ਇਹਨੂੰ ਸਾਲੀ ਨੂੰ ਟਰਾਲੀ ਕਿਹੜੀ ਪੈਂਦੀ ਹੋਊ?
ਟਰਾਲੀ ਕਿੱਥੇ ਪੈਂਦੀ ਹੋਊਗੀ? ਟਾਇਰ ਸਾਈਜ਼ ਦੇਖੋ ਬਈ, ਬਾਹਲਾ ਜ਼ੁਲਮੀ ਕੰਮ ਹੋਇਆ ਹੋਇਆ। T260, ਹਾਂ, 260 ਹਾਰਸ ਪਾਵਰ ਵਾਲੀ ਹੈ ਮੇਰੇ ਖਿਆਲ ਨਾਲ।
ਦੇਖੋ ਜੀ, ਜਿੱਡਾ ਟਰੈਕਟਰ ਆ, ਓਡੀ ਹੁੱਕ ਨਹੀਂ ਹੈਗਾ, ਦੇਖੋ।
ਹੁੱਕ ਨਹੀਂ ਹੈ।
ਪਰ ਕਾਮਯਾਬ ਫਿਰ ਵੀ ਬਹੁਤ।
ਪਰ ਕਾਮਯਾਬ ਬਹੁਤ ਹੈ, ਸਹੀ ਗੱਲ ਹੈ। ਪਿੱਛੇ ਧਾਮ ਜਾਮੇ ਦੇਖ ਤੂੰ ਕਿੱਡਾ ਬੜਾ ਯਾਰ ਸੈਂਡੀ। ਮਤਲਬ ਮੈਂ ਹੁਣ 6 ਫੁੱਟ ਦਾ ਹਾਂ ਤੇ ਮੇਰਾ ਸਮਝ ਲੈ ਵੀ ਆਹ ਲਾਈਟ ਤੋਂ ਮੈਂ ਥੱਲੇ ਥੱਲੇ ਰਹਿ ਰਿਹਾ।
ਇਹ ਹੋਊ 15 ਫੁੱਟ ਹਾਈਟ ਇਹਦੀ, ਹੈ ਨਾ?
ਘੱਟੋ ਘੱਟ ਕੰਬਾਈਨ ਨਾਲੋਂ ਉੱਪਰ ਹੈ। ਇਹ ਬੀਜੇ ਫਾਰਮ ਵਾਲਿਆਂ ਦਾ ਜੀ, ਬੀਜੇ ਫਾਰਮ ਵਾਲਿਆਂ ਦਾ। ਸੋ ਟਰੈਕਟਰ ਵਾਲਾ ਬਾਹਲਾ ਵੱਡਾ ਪ੍ਰੋਜੈਕਟ ਹੈ ਤਾਂ। ਇਹ ਮਤਲਬ ਮੇਨ ਬੇਲਰਾਂ ਬੂਲਰਾਂ ਦੀ ਚੱਲਦੇ ਨੇ। ਜੇ ਆਪਾਂ ਖੇਤੀਬਾੜੀ ਚ ਲੈ ਕੇ ਚੱਲੀਏ, ਖੇਤੀਬਾੜੀ ਸੈਂਡੀ ਵਰਤਿਆ ਜਾਊਗਾ? 5630 ਉਹ ਬਾਹਲਾ ਇਹਨਾਂ ਦਾ ਤਾਂ ਹਾਲੈਂਡ।
ਆਉਣ ਵਾਲੇ ਸਮੇਂ 'ਚ ਹੋ ਸਕਦਾ।
ਹਾਂ।
ਫਿਲਹਾਲ ਤਾਂ ਲੱਗਦਾ ਨਹੀਂ।
ਫਿਲਹਾਲ ਤਾਂ ਲੱਗਦਾ ਨਹੀਂ। ਸੋ ਬਾਈ, ਕਾਫੀ ਤਰ੍ਹਾਂ ਦੀ ਮਸ਼ੀਨਰੀ ਹੈ ਜਿਹੜੀ ਇੱਥੇ, ਹੈ ਨਾ। ਸੋ ਆ ਗਏ ਜੀ ਇੱਧਰ ਜੌਂਡੀਅਰ। ਹਜੇ ਜੌਂਡੀਅਰ ਇੱਕ ਖੜਾ, ਸੰਧੂ ਵੀਰੇ ਵਾਲਾ ਹੀ ਆਇਆ, 5075, 5075, 75 ਹਾਰਸ ਪਾਵਰ ਹੈ। ਟਰੈਕਟਰ ਬਹੁਤ ਬੜਾ ਤੇ ਐਂ ਦੇਖ ਵੀ ਕਿੰਨੇ ਕੁ ਲੱਗਦਾ ਟਰੈਕਟਰ ਇਹ ਸੈਂਡੀ।
ਹਾਂ, ਇਹ ਉਹਦੇ ਮੂਹਰੇ ਬਹੁਤ ਛੋਟਾ ਜਿਹਾ ਲੱਗ ਰਿਹਾ
ਇਹ ਵੈਸੇ ਵੀ। 75 ਹਾਰਸ ਪਾਵਰ ਆ, ਆਪਣੇ ਲਈ ਜ਼ਿਮੀਂਦਾਰਾਂ ਵਾਸਤੇ ਬਹੁਤ ਬੜਾ ਟਰੈਕਟਰ ਹੈ ਇਹ। ਇਹ ਸੰਧੂ ਵੀਰੇ ਵਾਲਾ ਟਰੈਕਟਰ ਹੈ ਜੀ। ਇਹਦੇ ਚ ਕਾਫੀ ਕੁਝ ਕਰਾਇਆ ਵਾ ਅੰਦਰਲੇ ਪਾਸੇ ਇਹਦੀ, ਮਤਲਬ ਛੱਤ ਤੇ ਵੀ ਉਹ ਵੀਰੇ ਨੇ ਕਾਫੀ ਮੋਡੀਫਿਕੇਸ਼ਨ ਕਰਾਈ ਹੋਈ ਹੈ। ਬੜਾ ਸੋਹਣਾ ਟਰੈਕਟਰ ਹੈ ਜੀ, 5075 CRD। ਸ਼ੌਂਕ ਦਾ, ਬਿਲਕੁਲ, ਬਿਲਕੁਲ, ਬਿਲਕੁਲ। ਖੇਤੀਬਾੜੀ ਅਸਲ 'ਚ ਕੰਬਾਈਨਾਂ ਸੈਂਡੀ, ਮਸ਼ੀਨਰੀ ਜਿੰਨੀ ਵੀ ਹੈ, ਸਾਰੀ ਸ਼ੌਂਕ ਦੀ ਹੋ ਰਹਿ ਗਈ ਹੁਣ ਦੇ ਟਾਈਮ 'ਚ।
ਹਾਂ ਜੀ, ਹਾਂ।
ਜ਼ਿਆਦਾਤਰ ਬੰਦਾ ਇਹ ਹੁਣ ਇਹਨਾਂ ਚੀਜ਼ਾਂ ਨੂੰ ਹੁਣ ਕਿਰਾਏ ਤੇ ਘੱਟ ਵਰਤਦਾ, ਆਪਣੀ ਖੇਤੀਬਾੜੀ ਦੇ ਵਿੱਚ?
ਜਿਹੜੇ ਨਵੇਂ ਮੁੰਡੇ ਨੇ ਜੀ, ਉਹ ਆਪਾਂ ਵੀ ਆ, ਚਾਹੇ ਆਪਾਂ ਖੁਦ ਹੀ ਆ, ਆਪਾਂ ਵੀ ਨਵੇਂ ਹੀ ਆ ਲਾ ਲਓ।
ਬਿਲਕੁਲ, ਬਿਲਕੁਲ।
ਆਪਾਂ ਇਹ ਕਹਿੰਦੇ ਵੀ ਯਾਰ ਜਿਹੜਾ ਵੀ ਕੰਮ ਹੋਣਾ ਐਕੂਰੇਟ ਹੋਵੇ, ਮਸ਼ੀਨਰੀ ਨਵੀਂ ਹੋਵੇ, ਹਾਂ, ਵਧੀਆ ਕੰਮ ਹੋਵੇ।
ਵਧੀਆ ਕੰਮ ਹੋਵੇ।
ਸੁਖਾਲਾ ਕੰਮ ਹੋਵੇ।
ਬਿਲਕੁਲ, ਬਿਲਕੁਲ। ਆ ਭਾਈ ਸੁਖਦੇਵ ਵਾਲੇ ਆ ਗਏ, ਇਹਨਾਂ ਦੀ ਆਲੂ ਵਾਲੀਆਂ ਮਸ਼ੀਨਾਂ ਬਹੁਤ ਮਸ਼ਹੂਰ ਹੈ। ਇਹ ਆ ਗਈ ਮੇਨ ਗੇਟ ਦੀ ਐਂਟਰੈਂਸ ਤੇ ਇੱਥੇ ਐਂਟਰੀ ਤੋਂ ਬਾਅਦ ਉਹ ਰਾਜੜ ਵਾਲਿਆਂ ਦੀ ਮਸ਼ੀਨ ਖੜ੍ਹੀ ਹੈ। ਇੱਥੋਂ ਹੀ ਭਾਈ ਸਾਰਾ ਧਾਮਾ ਜਾਮਾ ਚੱਲਣਾ ਹੈ। ਆ ਦੇਖੋ ਸਾਰਾ ਉਹ ਤੱਕ ਹੈ। ਤੇ ਮਸ਼ੀਨਰੀ ਇੱਧਰ ਤਾਂ ਦੋ ਲਾਈਨਾਂ ਇੱਧਰ ਨੂੰ ਨੇ, ਉਹ ਖੁੰਝੇ ਤੱਕ ਲੱਗੀ ਹੋਈ ਹੈ। ਉਸ ਤੋਂ ਬਾਅਦ ਆਹ ਲਾਈਨ, ਇਹਦੇ ਨਾਲ ਲਾਈਨ ਆਹ ਸਾਹਮਣੇ ਤੁਹਾਨੂੰ ਆਹ ਦਿਖਦੇ ਹੋਣੇ, ਤੇ ਉਹ ਪਰਾਂ ਨੂੰ, ਤੇ ਉਹ ਤੋਂ ਪਰਲੇ ਪਾਸੇ ਵੀ ਹੈ ਮਸ਼ੀਨਰੀ ਪੂਰੀ। ਠੀਕ ਹੈ ਜੀ। ਸੋ ਆਹ ਬਾਹਰ ਵੀ ਇੰਡਸਟਰੀ ਕਾਫੀ ਆਈ ਵੀ ਹੈ, ਬਾਹਰ ਵੀ ਮਸ਼ੀਨਰੀ ਬਹੁਤ ਹੈ। ਤੇ ਇੱਧਰ ਆ ਗਿਆ ਜੀ ਕਰਤਾਰ ਦਾ ਸਮਾਨ। ਤੇ ਆਹ ਘਾਹ ਕੱਟਣ ਵਾਲੀਆਂ ਮਸ਼ੀਨਾਂ ਰਾਜੜ ਵਾਲਿਆਂ ਦੀਆਂ। ਆਹ ਖੜ੍ਹਾ ਜੀ ਟਰੈਕਟਰ ਬਾਈ ਉਹਨਾਂ ਦਾ, ਮੁੱਲਾਂਪੁਰ ਦਾਖਾ। ਆਹ ਕੰਟੈਕਟ ਨੰਬਰ ਹੈ ਜੀ। ਸੋ ਬਾਈਆਂ ਦੀ ਮਸ਼ੀਨ ਇਸ ਵਾਰ ਆਪਣੇ ਪਨੀਰੀ ਬੀਜ ਕੇ ਗਈ ਤੀ ਜਿਹੜੀ, ਉਹ ਵਾਲੀ ਮਸ਼ੀਨ ਹੈ। ਠੀਕ ਹੈ ਜੀ। ਤੇ ਆ ਗਿਆ ਜੀ ਇੱਧਰ ਪ੍ਰੀਤ 6049, ਆ ਗਿਆ ਪ੍ਰੀਤ ਸਪੈਸ਼ਲ ਐਡੀਸ਼ਨ। ਇਹਦੀ ਕੱਲ੍ਹ ਪਰਸੋਂ ਮੈਂ ਵੀਡੀਓ ਵੀ ਦੇਖੀ ਤੀ, ਬੜਾ ਸੋਹਣਾ ਟਰੈਕਟਰ। ਇਹ ਹੈ 6049 ਸੀਰੀਜ਼ ਹੈ, ਜਿਵੇਂ ਆਹ ਵਾਲਾ ਵੀ ਹੋਇਆ 6049 ਯੋਧਾ, ਇਹ ਆ ਗਿਆ 6049 ਸਪੈਸ਼ਲ ਐਡੀਸ਼ਨ ਸੁਪਰ 6549, ਇਹ 6549, ਸੌਰੀ, ਆਹ 6049, ਉਹ 6549 ਸਪੈਸ਼ਲ ਐਡੀਸ਼ਨ। ਹੁੱਡ ਹੱਡ ਦੀ ਦੇਖੋ, ਲਾਈਟਾਂ ਲੂਟਾਂ ਕਿਆ ਸੋਹਣੇ ਲੱਗੀਆਂ। ਬਾਕੀ ਪਲੇਟਫਾਰਮ ਦੇਖੋ ਤੁਸੀਂ, ਕਿਆ ਸ਼ਾਨਦਾਰ ਹੈ ਟਰੈਕਟਰ ਦਾ। ਸੋ ਸਮਾਨ ਉਤਰੀ ਜਾਂਦਾ, ਹਲੇ ਬਹੁਤ ਇੰਡਸਟਰੀ ਆਉਣੀ ਹੈ। ਮੈਂ ਕਹਿੰਦਾ ਵੀ ਫੁੱਲ ਰੌਣਕਾਂ ਲੱਗੀਆਂ ਪਈਆਂ ਬਾਹਰ। ਤੇ ਜਾਣੀ ਜੋ ਮਤਲਬ ਰਿਸਪੌਂਸ ਲੱਗ ਰਿਹਾ ਵੀ ਪੂਰਾ ਜ਼ਬਰਦਸਤ ਮੇਲਾ ਹੋਣ ਜਾ ਰਿਹਾ ਸਵੇਰੇ। ਸੈਂਡੀ, ਆ ਚੱਲੀਏ। ਮਾਹਲ ਮੁਬਾਰਕ। ਸੋ ਭਾਈ ਮਿੱਤਰੋ, ਆਪਾਂ ਬਾਹਰ ਹੁਣ ਨਿਕਲ ਰਹੇ ਹਾਂ ਹੁਣ ਇੱਥੋਂ।
1 ਵੱਜੂ ਹਜੇ।
ਇਹ ਆ ਬਈ ਮੇਨ ਕਮੇਟੀ ਵਾਲੇ।
ਇਹਨਾਂ ਨੂੰ ਵੱਜੂ 1 ਵੀ।
ਸਵੇਰੇ ਸਵੇਰੇ ਜਾਂਚਣਾ ਵੀ ਕੀ ਬਣਦਾ। ਓਕੇ ਜੀ, ਠੀਕ ਹੈ। ਸੋ ਜਿੰਨੇ ਵੀ ਆ ਵੀਰਾਂ ਦਾ ਸਾਰਿਆਂ ਦੇ ਇਹੀ ਸਵਾਲ ਵੀ ਸਵੇਰੇ ਕੀ ਬਣੂ, ਸਵੇਰੇ ਕੀ ਬਣੂ। ਇੱਧਰ ਆ ਗਈ ਜੀ KS, KS main ਮਤਲਬ ਗੇਟ ਤੇ ਆ ਗਈ। ਆ ਗਿਆ ਰੋਡ ਜੀ ਸਿੱਧਾ ਆਪਣਾ ਮੇਨ ਜਿਹੜਾ ਆ ਗਿਆ। ਇੱਧਰ KS ਨਾਲੇ ਸੁਰਿੰਦਰ ਆ ਜਾਣੀ। ਇੱਥੇ ਸਭ ਕੰਬਾਈਨਾਂ ਆ ਰਹੀਆਂ ਜੀ, ਹਜੇ ਪ੍ਰੀਤ ਦੀਆਂ ਆ ਰਹੀਆਂ ਨੇ। ਆਹ ਫਰਟੀਲਾਈਜ਼ਰ ਆ ਕੇ ਦੇਖੋ, ਬਹੁਤ ਸਮਾਨ ਹੈ ਹਲੇ ਆਈ ਜਾ ਰਿਹਾ ਟਰੱਕਾਂ ਦੇ ਵਿੱਚ। ਸੋ ਠੀਕ ਹੈ, ਰਾਜੂ ਵੀਰੇ ਨੂੰ ਮਿਲਦੇ ਆ ਜੀ।